ਭਲਾ ਇਹਨਾਂ ਚਿੰਦੀ ਚੋਰਾਂ ਨੂੰ ਕੋਈ ਅਕਲ ਦਵੇ। ਇਹ ਦੇਖੋ, ਦੋ ਤੀਵੀਆਂ ਆਉਂਦੀਆਂ ਨੇ ਦੁਕਾਨ ਦੇ ਵਿੱਚ। ਆ ਜਿਹੜੀ ਬਜ਼ੁਰਗ ਆਂਟੀ ਦੇਖ ਰਹੇ ਤੁਸੀਂ, ਐਨ ਆਰ ਆਈ ਨੇ ਅਤੇ ਇੰਗਲੈਂਡ ਤੋਂ ਆਈ ਹੋਈ ਨੇ। ਤਾਂ ਇਹਨਾਂ ਦੇ ਪਰਸ ਦੇ ਵਿੱਚ ਦੋ ਹਜ਼ਾਰ ਪੌਂਡ ਹੁੰਦੇ ਨੇ, ਯਾਨੀ ਕਿ ਤਕਰੀਬਨ ਦੋ ਲੱਖ ਰੁਪਏ ਅਤੇ ਪੰਜਾਹ ਹਜ਼ਾਰ ਇੰਡੀਅਨ ਰੁਪੀਸ, ਯਾਨੀ ਕਿ ਢਾਈ ਲੱਖ ਦੇ ਕਰੀਬ ਪੈਸੇ। ਅਤੇ ਇਹ ਦੇਖੋ ਤੁਸੀਂ, ਦੋ ਔਰਤਾਂ ਆਈਆਂ ਨੇ ਜਿਹੜੀਆਂ, ਇਹ ਦੇਖੋ ਕਿੰਨੇ ਸਾਤਰ ਦਿਮਾਗ ਦੇ ਨਾਲ ਚੋਰੀ ਕਰਦੀਆਂ ਨੇ। ਭਲਾ ਇਹਨਾਂ ਨੂੰ ਜੇ ਐਡੀ ਅਕਲ ਹੋਵੇ ਚੋਰੀ ਕਰਨ ਦੀ, ਪਹਿਲਾਂ ਸੀ ਸੀ ਟੀ ਵੀ ਕੈਮਰਾ ਦਾ ਦੇਖ ਲਿਆ ਕਰੋ ਬਈ। ਆਹ ਦੇਖੋ ਫਿਰ ਕਿਵੇਂ ਚੋਰੀ ਕਰਦੀ ਆ। ਇਹ ਦੇਖ ਰਹੇ ਹੋ ਤੁਸੀਂ, ਜਿਹੜੀ ਉਹ ਤੀਵੀਂ ਦੇ ਲਾ ਖੜੀ ਆ। ਇਹ ਦੇਖੋ, ਇਹ ਪਾ ਲਿਆ ਪਰਸ ਦੇ ਵਿੱਚ ਹੱਥ, ਬੈਗ ਆ ਜਿਹੜਾ ਔਰਤ ਦਾ, ਉਸ ਦੇ ਵਿੱਚ ਹੱਥ ਪਾ ਲਿਆ। ਉਹ ਇੰਨਾ ਬੀਜੀ ਆ ਆਪਣੀ ਪੋਤੀ ਦੇ ਕੱਪੜੇ ਕੁਪੜੇ ਵਗੈਰਾ ਦਿਖਾਉਣ ਵਾਸਤੇ। ਆ ਦੇਖੋ ਪਾ ਲਿਆ। ਇਹ ਦੇਖੋ, ਦੁਕਾਨਦਾਰ ਨੂੰ ਵੀ ਨਹੀਂ ਭਣਕ ਤੱਕ ਲੱਗਣ ਦਿੱਤੀ ਇਹਨਾਂ ਨੇ ਵੀ ਇਹ ਚੋਰੀ ਕਰ ਰਹੀ ਆ। ਇਹ ਦੇਖੋ ਕਿਵੇਂ ਉਹਦਾ ਕੱਢ ਲਿਆ। ਇਹ ਦੇਖੋ, ਕੱਢਦੇ ਸੰਦਾਰ ਹੋ ਜਾਂਦੀ ਆ ਫਰਾਰ। ਤਾਂ ਸੀ ਸੀ ਟੀ ਵੀ ਰਿਕਾਰਡ ਹੋ ਗਈ। ਹੁਣ ਇਹਨਾਂ ਦੀ ਭਾਲ ਦੇ ਵਿੱਚ ਨੇ ਜਿਹੜੇ ਢਾਈ ਲੱਖ ਦਾ ਸਮਾਨ ਚੁੱਕ ਕੇ ਲੈ ਗਏ। ਬਾਕੀ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਕਮੈਂਟ ਜ਼ਰੂਰ ਕਰਿਓ।